ਤੇ ਜੁਝਾਰ ਸਾਨੂੰ ਯਾਦ ਬੜੇ ਆਉਂਦੇ ਨੇ। ਅਜੀਤ ਤੇ ਜੁਝਾਰ ਸਾਨੂੰ ਯਾਦ ਬੜੇ ਆਉਂਦੇ ਨੇ। ਸ਼ਹਾਦਤਾਂ ਨੂੰ ਯਾਦ ਕਰਕੇ ਹੰਝੂ ਭਰ ਆਉਂਦੇ ਨੇ। ਸ਼ਹਾਦਤਾਂ ਨੂੰ ਯਾਦ ਕਰਕੇ ਹੰਝੂ ਭਰ ਆਉਂਦੇ ਨੇ। ਪਿਤਾ ਦਸ਼ਮੇਸ਼ ਨੇ ਸਰਬੰਸ ਵਾਰਿਆ ਸੀ। ਪਿਤਾ ਦਸ਼ਮੇਸ਼ ਨੇ ਸਰਬੰਸ ਵਾਰਿਆ ਸੀ। ਮਾਤਾ ਗੁਜਰੀ ਪਿਤਾ ਪੁੱਤਾਂ ਵਾਰਿਆ ਸੀ। ਮਾਤਾ ਗੁਜਰੀ ਪਿਤਾ ਪੁੱਤਾਂ ਵਾਰਿਆ ਸੀ। ਧਰਮ ਦੇ ਰਾਹ ਐਨੇ ਸੌਖੇ ਨਹੀਂ ਹੁੰਦੇ ਨੇ। ਧਰਮ ਦੇ ਰਾਹ ਐਨੇ ਸੌਖੇ ਨਹੀਂ ਹੁੰਦੇ ਨੇ। ਦੇਗਾਂ ਤੇ ਸੂਲੀਆਂ ਤੇ ਨਾਮ ਜਪੀ ਜਾਂਦੇ ਨੇ। ਦੇਗਾਂ ਤੇ ਸੂਲੀਆਂ ਤੇ ਨਾਮ ਜਪੀ ਜਾਂਦੇ ਨੇ। ਅਜੀਤ ਤੇ ਜੁਝਾਰ ਸਾਨੂੰ ਯਾਦ ਬੜੇ ਆਉਂਦੇ ਨੇ। ਅਜੀਤ ਤੇ ਜੁਝਾਰ ਸਾਨੂੰ ਯਾਦ ਬੜੇ ਆਉਂਦੇ ਨੇ। ਸ਼ਹਾਦਤਾਂ ਨੂੰ ਯਾਦ ਕਰਕੇ ਹੰਝੂ ਭਰ ਆਉਂਦੇ ਨੇ। ਸ਼ਹਾਦਤਾਂ ਨੂੰ ਯਾਦ ਕਰਕੇ ਹੰਝੂ ਭਰ ਆਉਂਦੇ ਨੇ। ਐਵੇਂ ਹੀ ਨਹੀਂ ਪਰਮ ਪਦ ਪਾਇਆ ਜਾਂਦਾ ਏ। ਐਵੇਂ ਹੀ ਨਹੀਂ ਪਰਮ ਪਦ ਪਾਇਆ ਜਾਂਦਾ ਏ। ਨੀਹਾਂ ਵਿੱਚ ਚਿਣਾਇਆ ਤੇ ਸ਼ਹੀਦ ਕੀਤਾ ਜਾਂਦਾ ਏ। ਨੀਹਾਂ ਵਿੱਚ ਚਿਣਾਇਆ ਤੇ ਸ਼ਹੀਦ ਕੀਤਾ ਜਾਂਦਾ ਏ। ਬੰਦ ਬੰਦ ਕਟਾਉਣੇ ਐਨੇ ਸੌਖੇ ਨਹੀਂ ਹੁੰਦੇ ਨੇ। ਬੰਦ ਬੰਦ ਕਟਾਉਣੇ ਐਨੇ ਸੌਖੇ ਨਹੀਂ ਹੁੰਦੇ ਨੇ। ਸਵਾਸ ਸਵਾਸ ਸਿਮਰਨ ਤੇ ਸ਼ੁਕਰ ਕਰ ਜਾਂਦੇ ਨੇ। ਸਵਾਸ ਸਵਾਸ ਸਿਮਰਨ, ਸਵਾਸ ਸਵਾਸ ਸਿਮਰਨ ਤੇ ਸ਼ੁਕਰ ਕਰ ਜਾਂਦੇ ਨੇ। ਅਜੀਤ ਤੇ ਜੁਝਾਰ ਸਾਨੂੰ ਯਾਦ ਬੜੇ ਆਉਂਦੇ ਨੇ। ਅਜੀਤ ਤੇ ਜੁਝਾਰ ਸਾਨੂੰ ਯਾਦ ਬੜੇ ਆਉਂਦੇ ਨੇ। ਸ਼ਹਾਦਤਾਂ ਨੂੰ ਯਾਦ ਕਰਕੇ ਹੰਝੂ ਭਰ ਆਉਂਦੇ ਨੇ। ਸ਼ਹਾਦਤਾਂ ਨੂੰ ਯਾਦ ਕਰਕੇ ਹੰਝੂ ਭਰ ਆਉਂਦੇ ਨੇ। ਸਵਾਸ ਅਤੇ ਸਿਮਰਨ ਇੱਕ ਮਿੱਕ ਕਰਨੇ ਪੈਂਦੇ ਨੇ।
ਸਵਾਸ ਅਤੇ ਸਿਮਰਨ ਇੱਕ ਮਿੱਕ ਕਰਨੇ ਪੈਂਦੇ ਨੇ, ਤਾਂ ਹੀ ਜਰਨੈਲ ਅਤੇ ਯੋਧਾ ਪੈਦਾ ਹੁੰਦੇ ਨੇ, ਤਾਂ ਹੀ ਜਰਨੈਲ ਅਤੇ ਯੋਧਾ ਪੈਦਾ ਹੁੰਦੇ ਨੇ। ਅਨਮੋਲ ਸਿੰਘਾ ਜ਼ਿੰਦਗੀ ਨੂੰ ਹੁਣੇ ਤੂੰ ਸੰਭਾਲ ਲੈ, ਅਨਮੋਲ ਸਿੰਘਾ ਜ਼ਿੰਦਗੀ ਨੂੰ ਹੁਣੇ ਤੂੰ ਸੰਭਾਲ ਲੈ। ਸਵਾਸ ਸਵਾਸ ਦੇ ਹਿਸਾਬ ਉੱਥੇ ਦੇਣੇ ਪੈਂਦੇ ਨੇ, ਸਵਾਸ ਸਵਾਸ ਦੇ ਹਿਸਾਬ ਉੱਥੇ ਦੇਣੇ ਪੈਂਦੇ ਨੇ। ਅਜੀਤ ਤੇ ਜੁਝਾਰ ਸਾਨੂੰ ਯਾਦ ਬੜੇ ਆਉਂਦੇ ਨੇ, ਅਜੀਤ ਤੇ ਜੁਝਾਰ ਸਾਨੂੰ ਯਾਦ ਬੜੇ ਆਉਂਦੇ ਨੇ। ਸ਼ਹਾਦਤਾਂ ਨੂੰ ਯਾਦ ਕਰਕੇ ਹੰਝੂ ਭਰ ਆਉਂਦੇ ਨੇ, ਸ਼ਹਾਦਤਾਂ ਨੂੰ ਯਾਦ ਕਰਕੇ ਹੰਝੂ ਭਰ ਆਉਂਦੇ ਨੇ, ਸ਼ਹਾਦਤਾਂ ਨੂੰ ਯਾਦ ਕਰਕੇ ਹੰਝੂ ਭਰ ਆਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।